बोले निर्भय, प्रेम से बोलो जगत गुरु भगवान श्री चंद्र की जय। भगवान चंद्र बाबा चरणदास महाराज की जय।
ਅਰਦਾਸ ਜੀਉ ਪਿੰਡ ਸਭ ਤੇਰੀ ਰਾਸ, ਤੁਮ ਮਾਤ ਪਿਤਾ ਹਮ ਬਾਰਿਕ ਤੇਰੇ, ਤੁਮਰੀ ਕਿਰਪਾ ਮੈ ਸੁਖ ਘਨੇਰੇ। ਕੋਈ ਨ ਜਾਣੇ ਤੁਮਰਾ ਭਗਵੰਤ, ਸਗਲ ਸਮਗਰੀ ਤੁਮਰੇ ਸੁਤ ਧਾਰੀ, ਤੁਮ ਤੇ ਹੋ ਗਤ ਮਿਤ ਤੁਮੀ ਜਾਣੀ। ਨਾਨਕ ਦਾਸ ਤਿਨੇ ਤਾ ਦੁਖ ਹੰਤਾ ਸੁਖ ਰਾਸੀ। ਕੀ ਪ੍ਰਭ ਆਗੇ ਅਰਦਾਸ, ਦੋਵੇਂ ਅਰਦਾਸ, ਜੋ ਤੁਧ ਭਾਵੇਂ ਆਵੇ ਰਾਸ। ਆਪੇ ਕਰੇ ਆਪੇ ਤੇਰੇ ਅੱਗੇ ਨਾਨਕਾ, ਦੋਵੇਂ ਹੱਥ ਜੋੜ ਕਰ ਬੋਲੋ ਜੈ। ਸ੍ਰੀ ਅਖੰਡ ਅਦੈਤ ਜੋਤੀ ਸਰੂਪ ਜੀ ਕੇ ਚਰਨ ਕਮਲੋਂ ਕਾ ਧਿਆਨ ਧਰ ਕਰ ਬੋਲੋ ਜੈ ਸ਼੍ਰੀ ਚੰਦਰ। ਹਰਾ ਲਖਮੀ ਚੰਦ ਬਾਬਾ ਗੁਰਦਿੱਤਾ ਗੁਣ ਡਿੰਗੀ ਕਾ ਟਿੱਕਾ, ਜੋ ਵਰ ਮੰਗਿਆ ਸੋ ਹੀ ਵਰ ਦਿੱਤਾ। ਬਾਬਾ ਕਰਤਾ ਹਰੀ ਰਾਏ ਸਭ ਥਾਈ ਹੋਣਾ ਸਹਾਈ। ਜੀ ਕੇ ਚਰਨ ਕਮਲੋਂ ਮੇ ਧਿਆਨ ਧਰ ਕੇ ਬੋਲੋ ਜੈ ਸ਼੍ਰੀ ਚੰਦਰ।
ਗੁਰੂ ਨਾਨਕ ਲਈਂ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਰਾਏ, ਸ੍ਰੀ ਹਰਿ ਕ੍ਰਿਸ਼ਨ ਰਾਏ। ਤੇਗ ਬਹਾਦਰ ਸਿਮਰੈ ਘਰ ਨੌ ਨਿਧਿ ਆਵੈ ਪਾਤਸ਼ਾਹ।
ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸਾਹਿਬ ਜੀ ਦੇ ਪਾਠ ਦਰਸ਼ਨ ਦੀ ਬੋਲੋ। ਵਾਹਿਗੁਰੂ। ਸਿੰਘ ਸਿੰਘ ਦੰਦ ਕਟਵਾਏ, ਲੱਕੜੀਆਂ ਤੇ ਚੜ੍ਹੇ, ਪਨ ਆਰਿਆਂ ਨਾਲ ਚਬਾਏ। ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ। ਤਿਨਾਂ ਦੀ ਕਮਾਈ ਦਾ ਧਿਆਨ ਕਰਕੇ ਬੋਲੋ ਜੀ।
ਵਾਹਿਗੁਰੂ। ਭਗਵਾਨ ਸ੍ਰੀ ਚੰਦ ਮਹਾਰਾਜ ਕਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਗੁਰੂ ਚਰਨਦਾਸ ਜੀ ਕਾ।
ਬੋਲ ਸਾਚੇ ਦਰਬਾਰ ਕੀ ਜੈ।
ਭਗਵਾਨ ਸ੍ਰੀ ਚੰਦ ਮਹਾਰਾਜ ਜੀ ਕਾ।
ਬੋਲ ਸਾਚੇ ਦਰਬਾਰ ਕੀ ਜੈ।
ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵੱਡੇ ਸਾਹਿਬਜ਼ਾਦੇ ਭਗਵਾਨ ਸ੍ਰੀ ਚੰਦ ਮਹਾਰਾਜ ਜੀ, ਜਿਨ੍ਹਾਂ ਦਾ ਜਨਮ ਦਿਹਾੜਾ ਭਾਦਰੋਂ ਸੁਦੀ ਨੌਮੀ ਨੂੰ ਮਨਾਇਆ ਜਾਂਦਾ ਹੈ। ਉਸੇ ਤਰ੍ਹਾਂ ਹੀ ਮਕਬੂਲਪੁਰੇ ਨਗਰ ਦੇ ਵਿੱਚ ਬਾਬਾ ਚਰਨਦਾਸ ਜੀ ਜੋ ਇਹ ਭੰਡਾਰਾ ਧੂਮ ਧਾਮ ਨਾਲ ਸੰਗਤ ਦੇ ਨਾਲ ਰਲ ਕੇ ਮਨਾਉਂਦੇ ਨੇ ਤੇ ਹੋਰ ਵੀ ਸੇਵਾਦਾਰ ਜੋ ਮੁੱਖ ਬਹੁਤ ਨਾਲ ਸਹਿਯੋਗ ਕਰਦੇ ਨੇ। ਖਾਸ ਪ੍ਰਬੰਧ ਕੀਤੇ ਸੰਗਤਾਂ ਵਾਸਤੇ ਲੰਗਰ ਭੰਡਾਰੇ ਦੇ ਔਰ ਹੋਰ ਵੀ ਕਈ ਤਰ੍ਹਾਂ ਦੇ ਇੱਥੇ ਪ੍ਰਬੰਧ ਕੀਤੇ ਜਾਂਦੇ। ਇਹ ਲਗਭਗ 54 ਦੇ ਲਾਗੇ ਚਾਗੇ ਕਰਾ ਰਹੇ ਆ।
ਇਸ ਤਰ੍ਹਾਂ ਦੇ ਉਪਰਾਲੇ ਕਰਕੇ ਤੁਹਾਡੇ ਮਨ 'ਚ ਕਿੰਨੀ ਖੁਸ਼ੀ ਹੁੰਦੀ ਆ?
ਇਹ ਭਗਵਾਨ ਸ੍ਰੀ ਚੰਦ ਮਹਾਰਾਜ ਦਾ ਜਨਮ ਦਿਹਾੜਾ ਮਨਾ ਕੇ ਬਹੁਤ ਜ਼ਿਆਦਾ ਹੀ ਸਾਨੂੰ ਖੁਸ਼ੀ ਹੁੰਦੀ ਆ, ਕਿਉਂਕਿ ਸਾਰੀ ਸੰਗਤ ਸਾਡਾ ਸਹਿਯੋਗ ਕਰਦੀ ਆ, ਸਾਰੀ ਸੰਗਤ ਨਾਲ ਰਲ ਕੇ ਮਨਾਇਆ ਜਾਂਦਾ ਵਾ ਭਗਵਾਨ ਸ੍ਰੀ ਚੰਦ ਮਹਾਰਾਜ ਜੀ ਦਾ ਜਨਮ ਦਿਹਾੜਾ।
ਆਈ ਹੋਈ ਸੰਗਤ ਨੂੰ ਕੀ ਚੰਗਾ ਮੈਸੇਜ ਦੇਣਾ ਚਾਹੁੰਦੇ ਹੋ?
ਅਸੀਂ ਇਹੋ ਮੈਸੇਜ ਦਈਦਾ ਹੈ ਜੀ, ਭਗਵਾਨ ਸ੍ਰੀ ਚੰਦ ਮਹਾਰਾਜ ਜੀ, ਜਿਹਨੂੰ ਵੀ ਕੋਈ ਮੰਨਦਾ ਵਾ, ਉਹਨੂੰ ਆਪਣੇ ਗੁਰੂ ਪੀਰ ਨੂੰ ਤਨ ਮਨੋਂ ਮੰਨੇ ਤੇ ਆਪਣੇ ਗੁਰੂ ਤੋਂ ਬੇਮੁਖ ਨਾ ਹੋਵੇ ਵੀ, ਆਪਣੇ ਗੁਰੂ ਦੇ ਕਹਿਣੇ ਤੇ ਚੱਲਣਾ ਚਾਹੀਦਾ ਵਾ। ਆਪਾਂ ਸੰਗਤ ਨੂੰ ਇਹੋ ਹੀ ਬੇਨਤੀ ਕਰਦੇ ਹਾਂ। ਜੈਕਾਰਾ ਭਗਵਾਨ ਸ੍ਰੀ ਚੰਦ ਮਹਾਰਾਜ ਜੀ ਕਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਭਗਵਾਨ ਸ਼੍ਰੀ ਚੰਦ ਮਹਾਰਾਜ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਮਹਾਰਾਜ ਭਗਵਾਨ ਸ਼੍ਰੀ ਚੰਦ ਜਿਹੜੇ ਆ ਗੁਰੂ ਨਾਨਕ ਸਾਹਿਬ ਦੇ ਸਾਹਿਬਜ਼ਾਦੇ ਆ, ਉਹਨਾਂ ਦਾ ਅੱਜ ਜਨਮ ਦਿਹਾੜਾ ਮਨਾ ਰਹੇ ਆ। ਜਨਮ ਦਿਹਾੜਾ ਇਹ ਬਾਬਾ ਚਰਨਦਾਸ ਜੀ ਦੇ ਗ੍ਰਹਿ ਵਿਖੇ ਜਿਹੜਾ ਵਾ ਇਹ ਮਨਾਇਆ ਜਾ ਰਿਹਾ। ਉਹਨਾਂ ਦੀ ਗੱਦੀ ਦੇ ਉੱਤੇ ਜਿਹੜੇ ਸੁਭਾਇਮਾਨ ਆ, ਉਹ ਆ ਬਾਬਾ ਰੋਸ਼ਨ ਜੀ। ਇਹ ਬੜੀ ਧੂਮ-ਧਾਮ ਨਾਲ ਸੰਗਤਾਂ ਦਾ ਮਤਲਬ ਕਿ ਸਹਿਯੋਗ ਨਾਲ ਇਹ ਭੰਡਾਰਾ ਮਨਾ ਰਹੇ ਆ। ਤੇ ਮਹਾਰਾਜ ਇਹਨਾਂ ਤੇ ਚੜ੍ਹਦੀਆਂ ਕਲਾ ਕਰੇ ਸੱਚੇ ਪਾਤਸ਼ਾਹ। ਆਈ ਆਈ ਸੰਗਤ ਦਾ ਸਾਰਿਆਂ ਦਾ ਬਹੁਤ ਦਿਲੋਂ ਧੰਨਵਾਦ ਆ। ਕਿਰਪਾ ਕਰੇ ਮਹਾਰਾਜ ਸੱਚੇ ਪਾਤਸ਼ਾਹ, ਆਪਣੇ ਚਰਨਾਂ ਨਾਲ ਜੋੜ ਕੇ ਰੱਖੇ। ਜੈਕਾਰਾ ਭਗਵਾਨ ਸ਼੍ਰੀ ਚੰਦ ਮਹਾਰਾਜ ਦੇ।
ਬੋਲ ਸੱਚੇ ਦਰਬਾਰ ਕੀ ਜੈ।
ਭਗਵਾਨ ਸ੍ਰੀ ਚੰਦਰ ਮਹਾਰਾਜ ਕੀ ਜੈ।
ਜੈ।
ਸੰਗਤ ਜੀ, ਇਹ ਭਗਵਾਨ ਸ੍ਰੀ ਚੰਦ ਮਹਾਰਾਜ ਦੇ ਜਨਮ ਦਿਹਾੜੇ ਦੀ ਖੁਸ਼ੀ ਵਿੱਚ ਭਾਦੋਂ ਦੀ ਨੌਵੀਂ ਤਿਥੀ ਨੂੰ ਗੁਰੂ ਨਾਨਕ ਦੇਵ ਦੇ ਵੱਡੇ ਸਾਹਿਬ ਜੀ ਦਾ ਜਨਮ ਦਿਹਾੜਾ ਮਨਾਇਆ ਜਾਂਦਾ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਨਾਇਆ ਗਿਆ। ਸੰਗਤਾਂ ਦੇ ਸਹਿਯੋਗ ਨਾਲ ਲੰਗਰ ਭੰਡਾਰੇ ਦੀ ਪੂਰੀ ਵਿਵਸਥਾ ਹੈ। ਜੋ ਕੋਈ ਛਕੇਗਾ, ਭਗਵਾਨ ਤੋਂ ਨਹੀਂ ਆਉਂਦਾ, ਰੋਜ਼ ਹੀ ਛਕੇ, ਭਗਵਾਨ ਜੀ ਦਾ ਨਾਮ ਜਪੇ। ਇਹ ਸਾਡੀ ਉਪਦੇਸ਼ ਹੈ ਸੰਗਤ ਨੂੰ ਕਿ ਭਗਵਾਨ ਸ੍ਰੀ ਚੰਦ ਮਹਾਰਾਜ ਦਾ ਨਾਮ ਜਪਿਆ ਕਰੋ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।